ਲਓ ਜੀ, ਸਤਿ ਸ੍ਰੀ ਅਕਾਲ ਜੀ। ਭਾਈ ਖੇਤਾਂ ਕੰਨੀ ਆ ਗਏ ਘੁੰਮਣ, ਮੀਂਹ ਵੀ ਪੈ ਲਿਆ ਆਪਣੇ ਭਾਈ, ਪਿਆ ਥੋੜਾ ਹੀ ਹੈ। ਕਣਕ ਨੂੰ ਪਾਣੀ ਲਾਉਣਾ ਤਾਂ ਚੱਲ ਦੇਖਦੇ, 2 ਦਿਨ ਦੱਸਿਆ ਹੋਇਆ ਮੀਂਹ ਹੋਰ ਹਲੇ। 2 ਦਿਨ ਕਹਿੰਦੇ ਹੋਰ ਦੱਸਿਆ ਹੋਇਆ ਹਲੇ। ਬੱਦਲਬਾਈ ਬਹੁਤ ਹੈ, ਹਵਾ ਬਹੁਤ ਚੱਲੀ ਹੈ ਸਵੇਰੇ ਤੜਕੇ ਨੂੰ, ਉਹਦੇ ਬਾਅਦ ਬੱਦਲ ਚੜ੍ਹਿਆ ਆ, ਫਿਰ ਪੈ ਵੀ ਗਿਆ, ਪਿਆ ਥੋੜਾ ਜਣੀ। ਟੀਨਾਂ ਪਰ ਤੇ ਪਾਣੀ ਕੇ ਥੱਲੇ ਉਤਰ ਆਇਆ, ਖੇਤਾਂ ਦਾ ਪਤਾ ਵੀ ਨਹੀਂ ਲੱਗਦਾ ਹੀ ਪਿਆ ਕਿ ਨਹੀਂ ਪਿਆ। ਬਾਕੀ ਆਪਾਂ ਆਏ ਵਾ ਬਾਈ ਝੱਲੀਆਂ ਅੱਜ, ਜਿਹੜੀ ਝੱਲੀਆਂ ਵਾਲੀ ਮੋਟਰ ਆਪਣੀ ਭਾਗ ਚਾਚੇ ਵਾਲੀ, ਉਰੇ ਆਏ ਵੇ ਅੱਜ ਘੁੰਮਣ। ਮੈਂ ਦੇਖ ਆਈਏ, ਮਾਰੀਏ ਗੇੜਾ। ਪਿੱਛੇ ਇੱਕ ਸੜਕ ਬਣਦੀ, ਜਿਹੜੀ ਸੜਕ ਨੂੰ ਆਪਾਂ ਚੜ੍ਹਦੇ ਕੱਚੇ ਪਹੇ ਤੇ ਜਾ ਕੇ, ਸਮਝ ਲਓ, ਇੱਥੇ ਚੜ੍ਹਦੇ ਆਪਾਂ ਕੱਚੇ ਪਹੇ ਤੇ ਸੜਕ ਵੀ ਚੜ੍ਹ ਜਾਂਦੇ ਗਾਹਾਂ। ਇਹ ਸੜਕ ਲੱਗ ਗਈ ਬਣਨ, ਨਵੀਂ ਬਣੂਗੀ ਹੁਣ। ਪੱਟੀ ਪਈ ਆ, ਆ ਤਾਂ ਗਿਆ ਮੈਂ ਇੱਧਰ ਨੂੰ, ਹੁਣ ਜਾਊਂਗਾ ਮਨਸੂਏ ਨੂੰ ਘੁੰਮ ਕੇ। ਲੰਘਦਾ ਨਹੀਂ ਗਾਹਾਂ ਮੋਟਰਸਾਈਕਲ, ਬੜਾ ਔਖਾ ਕੱਢ ਕੇ ਲਿਆਇਆ। ਬਾਕੀ ਆ ਗੰਨਾ ਭਾਈ ਆਪਣਾ ਸਾਰਾ ਹੀ ਗਿਰਿਆ ਵਾ ਇੱਥੋਂ, ਊਂ ਮੱਲਿਆ ਵਾ ਬਹੁਤ ਆ ਗੰਨਾ, ਗਿਰ ਗਿਆ ਸਾਰਾ ਹੀ। ਆਹ ਬੂਟਾ ਖੜਾ ਵਾ ਆਪਣੇ ਭਾ ਅਰਜਨ ਦਾ, ਬਸ ਦਵਾਈ ਉਹ ਇੱਕ ਕਿਸਮ ਦੀ ਸਮਝ ਲਓ, ਛਿੱਲਿਆ ਪਿਆ ਥੇੜਾ ਤੇ, ਕੋਈ ਸੱਕ ਲੈ ਜਾਂਦਾ, ਕੋਈ ਕੁਛ ਲੈ ਜਾਂਦਾ, ਇਹਨੂੰ ਛਿੱਲਿਆ ਪਿਆ ਇਹਨ। ਗੰਨਾ ਹੋ ਗਿਆ ਟੇਢਾ, ਗੰਨਾ ਵਧਿਆ ਵਾ ਬਹੁਤ ਆ। ਜਿਹੜਾ ਮੇੜਾ ਖੜਾ ਇਹਦਾ ਕੱਦ ਕਾਠ ਵੀ ਬਹੁਤ ਆ ਗੰਨੇ ਦਾ ਜੀ ਇਹਦਾ। ਚਲੋ ਮੂੰਢਾ ਰੱਖਣਾ ਇਹ, ਇਹਦੇ ਲਾਉਂਗੇ ਹਲੇ ਲੰਬਰ, ਮੰਨ ਕੇ ਚੱਲੋ ਤੁਸੀਂ 20-25 ਤਰੀਕ ਤੇ ਬਾਅਦ, 20-25 ਤਰੀਕ ਤੇ ਬਾਅਦ ਫਿਰ ਗੰਨਾ ਫੁੱਟਣ ਲੱਗ ਜਾਂਦਾ ਹੈ। ਹੁਣ ਠੰਡ ਮਾ ਨਹੀਂ ਫੁੱਟਦਾ, ਜਿਹੜਾ ਆਪਾਂ ਨੇ ਮੂੰਢਾ ਰੱਖਣਾ ਨਾ, ਹੁਣ ਠੰਡ ਹੈ, ਠੰਡ ਮਾ ਨਹੀਂ ਫੁੱਟਣਾ ਇਹਨੇ। ਜਦ ਆਪਾਂ ਨੇ 20-25 ਹੁਣ ਆਪਣੀ ਆਹ ਆਇਆ ਜਿਹੜੀ ਹੁਣ ਆਉਣੀ ਹੈ, ਅੱਜ ਪਹਿਲੀ ਹੋ ਗਈ। ਨਾਲੇ ਭਾਈ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਬਾਕੀ ਆਹ ਜਿਹੜਾ ਹੁਣ ਗੰਨਾ ਹੈ ਨਾ ਆਪਣਾ, ਇਹ ਤਕਰੀਬਨ 20-25 ਤਰੀਕ ਦੇ ਬਾਅਦ ਹੋਵੇ, ਵੱਢ ਹੋਵੇ, ਫਿਰ ਇਹਦਾ ਮੂੰਢਾ ਫੁੱਟਿਆ ਆਉਂਦਾ। ਜਾਂ ਨੂੰ ਦਿਨਾਂ ਦਾ ਫਰਕ ਪੈ ਜਾਂਦਾ, ਤਾਪਮਾਨ ਦਾ ਹੀ ਫਰਕ ਪੈ ਜਾਂਦਾ, ਫਿਰ ਮੂੰਢਾ ਫੁੱਟਦਾ। ਜੇ ਹੁਣ ਵੱਢਦੇ ਵਾ ਠੰਡ ਮਾ, ਫਿਰ ਮੂੰਢਾ ਨਹੀਂ ਫੁੱਟਦਾ। ਇਹ ਆਪਾਂ ਨੇ 20 ਤਰੀਕ ਤੇ 25 ਤਰੀਕ ਤੱਕ ਵੱਢਣਾ ਆਪਾਂ ਨੇ ਇਹ। ਉੱਧਰ ਆ ਇੱਕ ਉਹ ਵੱਢਣਾ ਪਹਿਲਾਂ, ਇਹਨੂੰ ਬਾਅਦ ਵਿੱਚ ਵੱਢੂਗੇ। ਪਹਿਲਾਂ ਉੱਧਰ ਵੱਢਣਾ, ਫਿਰ ਬੂਟੇ ਲਾਉਣੇ ਆਪਾਂ ਨੇ। ਤਕਰੀਬਨ ਮੰਨ ਕੇ ਚਲੋ ਦੋ ਤੇ ਹਾਂ, 4.5 ਕਿੱਲੇ ਬੂਟਿਆਂ ਦੇ ਲਾਉਣੇ, ਉਹ ਵੀ ਹੁਣ ਲਵਾਈ ਸਟਾਰਟ ਹੋ ਗਈ। ਹੁਣ ਦੇਖਦੇ ਆ ਜਿਹੜੇ ਖਾਲੀ ਉਹਨਾਂ ਮਤ ਲਾਈਏ, ਜਿਨ੍ਹਾਂ ਮੈਂ ਗੰਨਾ ਬੀਜਿਆ ਪਿਆ, ਬਾਕੀ ਦੇਖਾਂਗੇ ਗੱਲ ਲੱਗਦੇ ਆ, ਐਂ ਕਰੂੰਗੇ। ਇੱਧਰ ਦੇਖੋ, ਕੁਛ ਨਹੀਂ ਦਿਖਦਾ, ਸੁੰਨ ਮਸਾਨ ਪਈ ਹੈ ਖੇਤਾਂ 'ਚ ਹੁਣ। ਸਭ ਆਪਣੇ ਆਪਣੇ ਘਰਾਂ ਵੜੇ ਪਏ ਆ। ਇੱਕ ਮੈਂ ਹੀ ਨਿਕਲਿਆ ਇੱਧਰ ਨੂੰ ਹੁਣ। ਐਸ ਕਣਕ ਨੂੰ ਲਾਉਣਾ ਤਾਂ ਆਪਾਂ ਨੇ ਪਾਣੀ। ਹੁਣ ਰੇਹ ਸਿੱਟ ਦੇਣਾ ਇਹਦੇ ਮਾ। ਸ਼ਾਮ ਨੂੰ ਇਹ ਦੇਖਦਾ ਜੇ ਮੌਸਮ ਥੋੜ੍ਹਾ ਜਿਹਾ ਖੁੱਲ ਗਿਆ, ਕੱਲ੍ਹ ਨੂੰ ਫੇਰ ਦੱਸਿਆ ਵਾ ਮੀਂਹ, ਜੇ ਕੱਲ੍ਹ ਨੂੰ ਮੀਂਹ ਪੈ ਗਿਆ ਫੇਰ ਤਾਂ ਬਣ ਜਾਣੀ ਗੱਲ, ਨਹੀਂ ਲਾਉਂਗੇ ਪਾਣੀ ਇਹਨੂੰ। ਅੱਜ ਜਾਣੀ ਯੂਰੀਆ ਸਿੱਟਣ ਵਾਲੇ ਜੋਗਾ ਹੋ ਗਿਆ ਇਹ ਨਾ। ਸਪਰੇਅ ਆਪਾਂ ਨੇ ਪਹਿਲਾਂ ਕਰਤੀ ਸੀ, ਕੱਖ ਨਹੀਂ ਹੈਗਾ ਇਹਦੇ ਮਾ, ਕੱਖ ਨਹੀਂ ਹੈਗਾ ਜਮਾਂ ਹੀ। ਬਾਕੀ ਜਿਹੜੀ ਕਣਕ ਬੀਜੀ ਤੀ ਆਪਾਂ ਨੇ ਇੱਧਰ ਸਿੱਟ ਕੇ, ਹਾਂ, ਡੇਢ ਕੁ ਪਰਚੀ ਕੋਈ ਬੀਜ ਪਾ ਲਿਆ ਤਾਂ ਕੋਈ ਡੇਢ ਕੁ ਪਰਚੀ ਉਹਦੇ ਸਿੱਟਤੀ ਤੀ।
ਆਪਣਾ ਉਹ ਹੁਣ ਮੰਨ ਕੇ ਚਲੋ ਵੀ ਹੁਣ ਬਰਾਬਰ ਆ ਗਈ ਐਨ। ਉੱਧਰ ਬਾਅਦ ਮਾ ਬੀਜੀ ਜਿਹੜੀ, ਉੱਧਰ ਆਪਾਂ ਨੇ ਭੌਲ ਚੱਕਿਆ ਗੰਨਾ, ਇੱਥੇ ਐਨ ਆਪਣੀ ਬਰਾਬਰ ਕਣਕ ਆ ਗਈ ਹੁਣ। ਮੈਂ ਦਿਖਾਉਂਦਾ ਤੁਹਾਨੂੰ ਹੁਣ, ਯਾਨੀ ਇਹਨੂੰ ਕਣਕ ਨੂੰ ਮੈਂ ਕਹਿੰਦਾ ਇਹਨੂੰ ਵੀ ਤਕਰੀਬਨ ਹੋ ਗਏ ਹੋਣੇ ਭਾਈ 15 ਕੁ ਦਿਨ ਤਾਂ ਵੱਧੇ ਹੋ ਗਏ ਹੋਣੇ, 15 ਕੁ ਦਿਨ ਹੋ ਗਏ ਹੋਣੇ ਇਹਨੂੰ। ਕਣਕ ਲੱਗ ਗਈ ਦਿਖਣ। ਲੈ ਭਾਈ, ਲੱਗ ਗਈ ਦਿਖਣਾ, ਦੇਖ। ਇੱਕ ਉਹਨੂੰ ਘੁੱਗੀਆਂ ਘਟਾਉਣ ਦੇ ਵੀ ਨਿਗਾਹ ਰੱਖਣੀ ਪੈਣੀ ਇਹਨਾਂ ਨੂੰ, ਪੱਟਣੀ ਬਹੁਤ ਇਹਨਾਂ ਨੇ। ਹੈ ਲਾਗੇ ਸਾਈਡ ਜੇ ਚਮਕਣਾ ਦੇਖ। ਆਹ ਦੇ। ਆਹ ਦੇ, ਹੁਣ ਕਬੂਤਰ ਆ ਬੈਠੇ ਤੇ ਕਬੂਤਰਾਂ ਨੇ ਪੱਟੀ ਆ ਇਹ। ਇਹੋ ਜਿਹੇ ਬੱਦਲਬਾਈ ਮਾ ਤਾਂ ਹੋਰ ਬਹਿੰਦੇ ਆ ਇਹ। ਹੁਣ ਸਾਈਡ ਲੱਗ ਗਏ ਚਮਕਣ, ਕੈਮਰੇ ਮਾ ਥੋੜੀ ਘੱਟ ਦਿਖਦੇ ਆ, ਨਹੀਂ ਐਨ ਦਿਖਦੇ ਆ। ਲੈ। ਐ ਲੈ, ਕੱਲ ਪਰਸੋਂ ਨੂੰ ਐ ਚਮਕ ਆਊਗੀ ਪੂਰੀ। ਨਾ ਬਾਇਆ ਨਾ ਬਾਹਤਾ, ਸਿੱਧਾ ਆਪਾਂ ਨੇ ਸੁਪਰ ਸੀਡਰ ਨਾਲ ਬੀਜਤੀ ਬੀਜ ਪਾ ਕੇ ਬਸ ਇੱਕਣਾ ਹੀ। ਪੱਤੀ ਚਕਾ ਕੇ ਸਿੱਧੀ ਉਹ ਬੀਜਤੀ। ਇਹ ਹੈਗੀ ਤੀ 3 ਕੁ ਵਿੱਘੇ ਜਗ੍ਹਾ ਇਹ। 3 ਕੁ ਵਿੱਘੇ ਉੱਧਰ, ਬਾਕੀ ਉੱਧਰ ਵੀ ਜਾ ਕੇ ਆਉਣਾ, ਉੱਧਰ ਵੀ ਦੇਖਦਾ ਵੀ ਦਾਣਾ ਤੁਰਿਆ ਕਿ ਨਹੀਂ ਤੁਰਿਆ। ਤੁਰ ਤਾਂ ਪਿਆ ਹੋਣਾ ਦਾਣਾ, ਜਿੱਥੇ ਆਪਣਾ ਟਰੈਕਟਰ ਫਸਿਆ ਉੱਧਰ ਰਾਤ ਨੂੰ। ਜਾ ਕੇ ਆਉਂਦੇ ਭਾਈ ਉੱਧਰ ਵੀ। ਫਸਲ ਬਾੜੀ ਸਭ ਵਧੀਆ ਐਨ। ਮੈਂ 1.5 ਕਿੱਲਾ ਉਰੇ ਗੰਨੇ ਦਾ, ਬਾਕੀ ਆਹ ਚੱਕਤਾ ਤਾ। ਚਲੋ ਦੇਖਦੇ, ਹਸਵੀਰ ਮਿੱਲ ਨੂੰ ਗਿਆ ਵਿਆ। ਹਸਵੀਰ ਮਿੱਲ ਨੂੰ ਗਿਆ ਵਿਆ, ਕਹਿੰਦਾ ਬਾ ਹੁਣ ਤੁਲਣੇ ਵਾਲਾ, ਕਹਿੰਦਾ ਦੋ ਤਿੰਨ ਟਰੈਲੀਆਂ ਰਹਿ ਗਈਆਂ। ਕੱਲ ਗਿਆ ਤਾਂ ਤਕਰੀਬਨ ਉਹ 10 ਕੁ ਵਜੇ, 10-11 ਵਜੇ ਗਿਆ ਉਹ ਲੱਦ ਕੇ ਦੁਬਾਰਾ ਫੇਰ। ਇੱਕ ਟਰੈਲਾ ਰਹਿ ਗਿਆ ਤਾਂ ਉਦੋਂ ਜਿੱਦਣ ਟਰੈਲਾ ਫਸਿਆ, ਉਦੋਂ ਇੱਕ ਟਰੈਲਾ ਫਿਰ ਇੱਕਣੇ ਹੀ ਲਿਆਂਦੀ ਆ 70-80 ਭਰੀਆਂ ਲੱਦ ਕੇ, ਫਿਰ ਪਿੰਡ ਲੱਦੀਆਂ ਉਹ ਆ ਕੇ। ਚਲੋ ਦੇਖੋ, ਆ ਜਾਣਾ ਜਾਨੂ ਨੇ। ਜਵੀ ਵਾਲੇ ਅੱਜ ਆਏ ਨਹੀਂ ਵੱਢਣ ਮੀਂਹ ਕਰਕੇ। ਹੁਣ ਕੱਲ ਨੂੰ ਦੇਖਾਂਗੇ, ਜਵੀ ਵਾਲੇ ਵੀ ਕਹਿੰਦੇ ਕੱਲ ਨੂੰ ਆਉਂਗੇ। ਮੈਂ ਤਾਂ ਕਿਹਾ ਭਰ ਦੋ ਗੱਡੀਆਂ ਇੱਕ ਦੋ, ਵੀ ਠੀਕ ਹੈ, ਕਿਹੜੇ ਪੈਰ ਕੱਟਦਾ, ਮਾੜਾ ਮੋਟਾ ਜਿਹਾ ਹੀ ਹੈ। ਚਲ ਦੇਖੋ ਕੱਲ ਨੂੰ ਆਉਂਦੇ ਕਿ ਨਹੀਂ ਆਉਂਦੇ। ਕੱਲ ਨੂੰ ਤਾਂ ਆਉਂਗੇ ਹੀ, ਨਿਬੜ ਜਵੇ ਕੰਮ ਵਧੀਆ। ਹੋਰ ਚਲੋ ਜੀ, ਚੱਲਦੇ ਦੂਏ ਖੇਤ ਨੂੰ ਤੇ ਜਾ ਕੇ ਆਉਂਦਾ, ਉੱਧਰ ਵੀ ਜਾ ਨਹੀਂ ਹੋਇਆ ਹੁਣ। ਲੈ ਭਾਈ, ਪਹੁੰਚ ਗਏ ਉੱਥੇ ਜਿੱਥੇ ਕੱਲ ਟਰੈਕਟਰ ਫਸੇ ਤੇ ਪਰਸੋਂ। ਆਹ ਰਸਤਾ ਦੋ ਗੱਠੇ ਦਾ, 20 ਫੁੱਟਾ ਟਰੇਲਾ ਮੋੜਨਾ ਗਾ, ਮੋੜ ਦੇਖ, ਮੋੜ ਤਾਂ ਚਲ ਮੋਟਰਸਾਈਕਲ ਪਰ ਆ ਗਿਆ, ਤੁਹਾਨੂੰ ਮੋੜ ਦਿਖਾਉਣ ਤੇ ਵੀ ਕਹੇ ਜੇ ਮੋੜ ਆ ਖਤਰਨਾਕ ਆ, ਜਿੱਥੇ ਮੁੜਦਾ 20 ਫੁੱਟਾ। ਖੇਤ ਤਾਂ ਸਾਲੀ ਲੀਹ ਤਾਂ ਪੱਕੀ ਬਣਾਈ ਤੀ ਅਸੀਂ ਆਪਣੇ ਆਪ ਮਾ। ਆਹ ਦੇ ਇੱਥੇ ਫਸਿਆ ਭਾਈ ਰਾਤ ਨੂੰ ਉਦਣ। ਇੱਥੇ ਫਸਿਆ ਟਰੇਲਾ ਆਹ। ਇਹ ਤਾਂ ਮੈਂ ਮਿੱਟੀ ਭਰਤੀ, ਬਹੁਤ ਡੂੰਘੇ ਲੀਹਾਂ ਤੀਆਂ। ਥੱਲੇ ਹੀ ਲੱਗ ਚੱਲਿਆ ਤਾਂ ਇੱਥੇ ਤਾਂ ਬਸ। ਲੈ। ਇੱਥੇ ਨੂੰ ਨਿਕਲਿਆ ਟਰੇਲਾ ਦੇ ਥੱਲੇ ਰੇਤਾ ਸਾਲਾ, ਪਤਾ ਨਹੀਂ ਖੱਡੇ ਦੇ ਬੂਟੇ ਤੇ, ਪਤਾ ਨਹੀਂ ਕਿਆ ਗੱਲ ਆ। ਆਹ ਟੋਆ ਤਾਂ ਉੱਤੇ ਵੀ ਡੂੰਘਾ ਤਾ, ਜਿਵੇਂ ਭਰਤਾ ਜਾਂ।
ਇੱਥੇ ਨੂੰ ਬਣਾਈ ਤੀ ਸਿੱਧੀ ਲੀਹ। ਹੁਣ ਲੀਹ ਘੁਮਾਈ ਆ ਆਏਂ, ਜੇ ਕਿਤੇ ਖੜ ਜਵੇ ਆਲੇ ਦੁਆਲੇ ਚ ਟਰੈਕਟਰ ਪਾਉਣੇ ਤੇ ਜਗ੍ਹਾ ਹੋਵੇ ਥੋੜ੍ਹੀ। ਹੁਣ ਆਹ ਲੀਹ ਬਣਾਈ ਆ ਇੱਧਰ ਨੂੰ ਸਾਈਡ ਨੂੰ ਕੱਢ ਕੇ ਨਾ ਆਏਂ, ਇੱਧਰ ਨੂੰ ਕੱਢਤੀ ਹੁਣ ਆਹ ਲਾਗ ਨੂੰ ਆਏਂ, ਇੱਧਰ ਫਸਿਆ ਤਾ ਉੱਧਰ, ਇੱਥੇ ਨੂੰ ਕੱਢਤੀ ਐਂ ਘੁਮਾ ਕੇ। ਵੀ ਜੇ ਟਰੈਕਟਰ ਤਾਂ ਦਵੱਲੇ ਪੈ ਜਾਂਦੇ ਆ ਫਿਰ ਜੇ ਫਸ ਜਾਵੇ ਜ਼ਿਆਦਾ। ਉੱਧਰ ਵਾਲੇ ਬੂਟੇ ਆ ਗਏ, ਬੂਟਿਆਂ ਕਰਕੇ ਫਿਰ ਟਰੈਕਟਰ ਨਾ ਪਵੇ ਸਾਈਡ ਪਰ। ਇੱਥੇ ਵੀ ਆਪਾਂ ਨੇ ਕਣਕ ਬੀਜਤੀ ਭਾਈ, ਤਕਰੀਬਨ ਕਿੱਲਾ ਕੁ ਬੀਜਤਾ ਉਰੇ। ਆਹ ਘੜਿਆ ਵਾ, ਹੁਣ ਜਗ੍ਹਾ ਮਿਣ ਕੇ ਦੇਖਦਾ ਵੀ ਕਿੰਨੀ ਘਾੜ ਹੋਈ ਐ। ਕੱਲ੍ਹ ਨੂੰ ਦੱਸੂਗਾ ਫਿਰ ਤੁਹਾਨੂੰ, ਜਾਂ ਸ਼ਾਮ ਨੂੰ ਦੱਸ ਦੂੰਗਾ ਕੱਲ੍ਹ ਵਾਲੀ ਜੇ ਵੀ ਕਿੰਨੀ ਜਗ੍ਹਾ ਵਾ ਤੇ ਕਿੰਨਾ ਗੰਨਾ ਹੋਇਆ, ਜਿਹੜੀ ਰਾਤ ਫਸੀ ਐ ਟਰੈਲੀ ਉਰੇ। ਖੇਤੇ ਸਾਲੇ ਉੱਚੇ ਨੀਵੇਂ ਖੇਤ ਆ ਉਰੇ, ਉੱਚੇ ਨੀਵੇਂ ਖੇਤਾਂ ਕਰਕੇ ਚੂਹਾ ਜ਼ਿਆਦਾ ਹੈ। ਚੱਲ ਲੱਗਿਆ ਹੁਣ ਸੂਰਜ ਦੇਵਤਾ ਨਿਕਲਣ। ਕੱਢ ਕੱਢ, ਜਵੀ ਬਹੁਤ ਖੜੀ ਹੈ ਜਾਂ ਨਹੀਂ, ਅੱਜ ਹੋਰ ਵੱਢ ਦੇਣੀ ਤੀ ਉਹਨਾਂ ਨੇ 100 ਕੁਆਂਟਲ। ਆਹ ਚਲੋ, ਲੱਗਿਆ ਹੁਣ ਸੇਕ ਜਿਹਾ ਲੱਗਣ ਮਾੜਾ ਜਿਹਾ। ਵਧੀਆ ਵਧੀਆ ਡੰਗਰ ਡੁੰਗਰ ਬਾਹਰ ਕੱਢੀਏ, ਸੁੱਕ ਜਾਂਦਾ ਡੰਗਰ ਥੱਲੇ ਕਿਹੜੇ ਸੁੱਕਦਾ ਸਾਲਾ, ਆਪਣੀ ਗਿੱਲਾ ਰਹਿੰਦਾ ਹੈ। ਸੁੱਕ ਜਿੰਨੀ ਮਰਜ਼ੀ ਕਰੀ ਜਾ, 2-4 ਘੰਟੇ ਬਾਅਦ ਫੇਰ ਸੁੱਕ ਦੁਬਾਰਾ ਕਰਨੀ ਪੈਂਦੀ ਸਿੰਭਰ ਕੇ। ਡੰਗਰਾਂ ਨੂੰ ਵੀ ਠੰਡ ਲੱਗਦੀ, ਕਟਰੂ ਬਛਰੂਆਂ ਨੂੰ। ਬਾਕੀ ਮੈਂ ਜਗ੍ਹਾ ਮਿਣ ਕੇ ਦੱਸਦਾ ਭਾਈ ਤੁਹਾਨੂੰ ਕਿੰਨੀ ਆ ਇਹ। ਤਕਰੀਬਨ ਮੈਨੂੰ ਲੱਗਦੀ ਦੁਆੜ ਕੁ ਹੋਊਗਾ ਇਹ। ਦੁਆੜ ਤੇ ਮਾੜੀ ਮੋਟੀ ਉੱਪਰ ਹੋਊਗੀ, ਚੱਲ ਲੱਗ ਜਾਣਾ ਪਤਾ। ਇਹ ਇੱਥੇ ਆਪਣਾ ਇੱਥੇ ਜੇ ਤੇ ਆਹ ਇੰਨਾ ਜਗ੍ਹਾ ਪਹਿਲਾਂ ਘੜੀ ਵੀ ਉਹ ਹੇਠਲੇ 'ਚ ਥੋੜ੍ਹੀ ਜਿਹੀ ਜਗ੍ਹਾ, ਉਹ ਮਿਣ ਕੇ ਦੇਖਣੀ ਆ ਮੈਂ ਵੀ ਕਿੰਨੀ ਜਗ੍ਹਾ ਬਣਦੀ ਆ ਉੱਧਰ, ਉਹ ਤਾਂ ਪਤਾ ਲੱਗਣਾ ਆਪਣਾ ਫਿਰ ਵੀ ਕਿੰਨੀ ਜਗ੍ਹਾ ਘੜ ਹੋਈ ਹੈ। ਦੁਆੜ ਨਹੀਂ, ਦੁਆੜ ਤੇ ਉੱਪਰ ਹੋਊ ਮਾੜੀ ਮੋਟੀ, ਬਸ ਇੰਨਾ ਕੁ ਹੈ। ਹਾਂ, ਜਾਣੀ ਚੂਹਾ ਹੈਗਾ ਖੱਡਾਂ ਦਾ, ਖੱਡਾਂ ਜਿਹੜੀਆਂ ਸਾਈਡਾਂ ਪਰ ਹੈ ਨਾ, ਉੱਚਾ ਨੀਵਾਂ, ਉੱਥੇ ਚੂਹਾ, ਊਂ ਚੂਹਾ ਨਹੀਂ ਹੈਗਾ। ਚੂਹੇ ਦੀ ਖਾਲੀ ਐਸੋ ਆਬਾਦੀ ਵੀ ਜ਼ਿਆਦਾ ਏ। ਚੂਹਾ ਹੈਗਾ ਬਹੁਤ ਐਸੋਂ। ਕਣਕ ਮਾ ਦੇਖ ਲੈ ਉੱਥੇ ਬਹੁਤ ਹੈ, ਗੰਨੇ ਮਾ ਦੇਖ ਲੈ ਉੱਥੇ ਬਹੁਤ ਹੈ। ਪਰ ਇੱਥੇ ਪਾਣੀ ਪੂਣੀ ਲਾਈ ਗਿਆ ਸੀ, ਵਿੱਚ ਤਾਂ ਨਹੀਂ ਹੈਗਾ ਸਾਲਾ, ਉਹਦੇ ਨਾਲ ਨਾਲ ਆ ਡੋਲਾਂ ਪਰ। ਠੀਕ ਆ, ਮੀਂਹ ਕਣੀ ਨੂੰ ਮਾੜੀ ਮੋਟੀ ਨੂੰ ਨਹੀਂ ਨਿਸ਼ਾਨ ਦੇ ਖੇਤ ਇਹ। ਲੈ ਭਾਈ, ਇਹਨੂੰ ਵਾਢਾ ਲੱਗਣਾ ਹੁਣ 95 ਨੂੰ, 95 ਨੂੰ ਵਾਢਾ ਲੱਗੂਗਾ ਉਰੇ। ਗੰਨਾ ਆਪਣਾ 95 ਵੀ ਬਹੁਤ ਵਧਿਆ ਪਿਆ। ਇਹ ਵੀ ਟੇਢਾ ਹੋ ਗਿਆ ਜਾਣੀ। ਗੰਨਾ ਵਧਿਆ ਬਹੁਤ ਆ। ਹੁਣ ਰਿਸ਼ਤੇਦਾਰ ਕਹਿੰਦੇ ਆ ਕੇ ਸਾਨੂੰ, ਮੈਂ ਆ ਕੇ ਗੰਨੇ ਦੇ ਦਊਂਗਾ ਤੁਹਾਨੂੰ। ਹੁਣ ਤੁਸੀਂ ਆਉਣਾ ਵੀ ਐਡੀ ਦੂਰ ਤੇ ਹੈ, ਜੇ ਸਾਲਾ ਟਰੇਲਾ ਭਰ ਕੇ ਗਿਆ ਨਾ, ਫਿਰ ਫਾਇਦਾ ਵੀ ਕੋਈ ਨਹੀਂ ਹੈਗਾ। ਹਾਂ, ਰਿਸ਼ਤੇਦਾਰ ਆਗਾ ਨੂੰ ਕਹੀ ਜਾਂਦੇ ਆ, ਹੁਣ ਭੇਜ ਦੇ, ਚੱਲ ਕੋਈ ਨਾ।
ਇਹਦੇ ਪਰ ਆਗ ਬਹੁਤ ਹੈ। ਇਹਦੇ ਪਰ ਨਹੀਂ ਆਗਾਂ ਦਾ ਅੰਤ ਹੈਗਾ, ਜਿੰਨੇ ਮਰਜ਼ੀ ਆਗ ਇਹਦੇ ਪਰ ਤੇ। ਆਹ ਸਾਲੇ ਚਰੀ ਵਰਗੇ ਹਰੇ ਪਏ ਆ, ਜਿਕਣਾ ਨਿਊਟਲੀ ਬਾਜਰਾ ਹੁੰਦਾ, ਇਹੋ ਜਿਹੇ ਪਏ ਸਾਰੇ ਹੀ। ਨਿਊਟਲੀ ਬਾਜਰੇ ਵਰਗੇ। ਜਿਹੜਾ ਤਾਂ ਮੇੜਾ ਖੜਾ, ਉਹ ਤਾਂ ਖੜਾ ਕਿਤੇ ਜਾ ਕੇ। ਲੈ, ਜਿਹੜਾ ਗਿਰ ਗਿਆ ਉਹ ਸਾਲਾ ਖੁੰਡੀ ਬਣ ਗਈ ਉਹਦੀ। ਲੈ ਮੈਂ ਹੁਣ ਜਗ੍ਹਾ ਮੈਨੂੰ ਦਾ ਇੱਧਰ ਹੈਗਾ ਆਪਣਾ 85 ਭਾਈ। ਹੁਣ ਖੇਤ ਰਹਿ ਗਏ ਦੋ, ਇਹ 2.5 ਕਿੱਲਿਆਂ ਦਾ ਗੇੜ ਹੋਊਗਾ, ਇਹ ਦੋ ਖੇਤ 2.5 ਕਿੱਲਿਆਂ ਦਾ ਗੇੜ ਹੋਊਗਾ ਇਹ। ਅਰੇ ਖੱਡਾਂ ਬਹੁਤ ਪਈਆਂ ਹੋਈਆਂ, ਜਿਹੜੇ ਪਾਣੀ ਦੇ ਖੱਡਾਂ ਹੀ ਬਹੁਤ ਪਾਈਆਂ ਪਈਆਂ। ਚੱਠਾ ਤਾਂ ਨਿਊਟਰਲੇ ਖੜਾ ਸਾਲਾ, ਥੱਲੇ ਕਿਆ ਬੈਠਾ ਉਹਦੇ? ਸਾਹਾ ਬੈਠਾ ਹੈ ਨਾ, ਪੈ ਪੈ ਸਾਲਾ, ਮੈਂ ਕਿਤੇ ਸਾਹਾ ਹੀ ਬੈਠਾ ਹੈ। ਪੈ ਪੈ, ਇਹਦੇ ਥੱਲੇ ਹੁਣ ਮਿੱਟੀ ਭਰਨੀ ਪੈਣੀ ਹੈ। ਨਿਊਟਰਲੇ ਹੋ ਗਿਆ ਚੱਠਾ ਤਾਂ ਹੇਠਾਂ ਤੇ ਖਾਰਾਂ ਪੈ ਪੈ ਕੇ। ਲੈ, ਟੋਏ ਕਿਹੜੇ ਕਿਹੜੇ ਪਾਏ ਪਏ ਆ। ਪਾਣੀ ਸਾਲਾ ਗਿਰਦਾ ਜਾਂ ਛੱਡਦਾ ਰੇਤੇ 'ਚ। ਆਹ 85 ਆ ਗਿਆ ਆਪਣਾ ਇੱਧਰ। ਇਹਨੂੰ ਲਾ ਦੂੰਗੇ ਰੱਸੀ ਆਲੇ ਦੁਆਲੇ। ਇਹਨੂੰ ਮਾੜਾ ਜਿਹਾ ਹੋਰ ਲੇਟ ਵੱਢਣਾ ਆ, ਆਹ ਵੱਢਣਾ ਪਹਿਲਾਂ ਆਪਾਂ ਨੇ। ਇੱਧਰ ਬੀਜੂਗੇ ਮੱਕੀ। ਕਣਕ ਇਹ ਵੀ ਤੁਰਿਆ ਹੀ ਹੋਣੀ ਮੈਨੂੰ ਲੱਗਦੀ। ਦੇਖੀਏ ਪੱਟ ਕੇ। ਨਿਕਲਿਆ ਭਾਈ, ਇਹ ਵੀ ਆਪਾਂ ਨੇ ਇੱਦਾਂ ਹੀ ਬਿਜਾਈ ਕਰੀ ਆ, ਆਪਾਂ ਨੇ ਨਹੀਂ ਵਾਹਿਆ ਬੂਹਾ ਖੇਤ ਇਹ। ਮੈਂ ਛੱਡ ਗਈ ਤੂਈ, ਤੂਈ ਛੱਡ ਗਈ। ਹਾਂ, ਚਲੋ। ਲਿਆ ਭਾਈ ਖੇਤ ਮਿਣੀਏ, ਚੱਲੀਏ ਫਿਰ ਘਰ ਨੂੰ, ਡੰਗਰਾਂ ਨੂੰ ਕੱਢੀਏ ਬਾਹਰ। ਸੂਰਜ ਜਿਹਾ ਲੱਗ ਗਿਆ ਦਿਖਣ ਮਾੜਾ ਜਿਹਾ, ਗੋਹਾ ਗਾਹਾ ਚੱਕ ਦਈਏ ਫਿਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਹੁਣ? ਇਹ ਬੰਦੇ ਨੇ ਭਾਈ ਮੈਨੂੰ ਘਰ ਨਹੀਂ ਵੜਨ ਦਿੱਤਾ ਅੱਜ। ਇਹਨੇ ਕੁੰਡਾ ਲਾ ਦਿੱਤਾ ਅੰਦਰ ਤੇ, ਕਹਿੰਦਾ ਮੈਨੂੰ ਫਿੰਗਰ ਲਿਆ ਕੇ ਦੇ। ਲੈ ਆ ਹੁਣ ਲੈ ਕੇ ਆਇਆ ਇਹਨੂੰ, ਤਾਂ ਇਹਨੇ ਘਰ ਵੜਨ ਦਿੱਤਾ, ਤਾਂ ਵੜਨ ਦਿੱਤਾ ਇਹਨੇ ਘਰ।
ਮੈਂ ਵੜਨ ਦਿਆ ਨਹੀਂ ਤਾਂ ਫਿਰ ਮੈਂ ਹੱਥ ਰੱਖਿਆ ਹੋਇਆ ਤਾਂ ਨਾ ਕਿ ਕੁੰਡੀ ਲਾਈ ਵੀ ਤੇ।
ਗੁੱਡੂ ਦੀ ਲਈ ਹੱਥ ਲਾ ਲਿਆ ਤਖਤੇ ਨੂੰ ਵੀ ਤਾਂ ਆਉਣਾ ਅੰਦਰ, ਪਹਿਲਾਂ ਫਿੰਗਰ ਲੈ ਕੇ ਆ ਮੈਨੂੰ। ਹੈ ਓ ਸਵਾਦ ਆ ਹੁਣ? ਸਵਾਦ ਆ ਨਾ ਹੁਣ? ਠੀਕ ਹੈ। ਹੁਣ ਮੈਨੇ ਕੱਖ ਵੀ ਵਢਾਉਣੇ ਪੈਣੇ ਆ।
ਹੁਣ ਬਣਾਉਂਦਾ।
ਪਾਉਂਗਾ ਪੰਡ? ਹੈਂ? ਪੰਡ ਪਾਉਂਗਾ?
ਪਾਉਂਗਾ।
ਹਾਂ, ਫਿਰ ਪਾਉਣੀ ਓ ਪੈਣੀ ਆ ਹੁਣ ਯਾਰ। ਬੱਦਲ ਵੀ ਹੋਇਆ ਵਾ, ਹੁਣ ਗਿੱਲਾ ਵੀ ਹੈਗਾ, ਦੇਖ ਲੈ ਉੱਧਰ। ਹੋਰ ਪਾਉਂਗਾ ਪੰਡ?
ਆ ਜਾਊਗਾ।
ਹਾਂ, ਹੁਣ ਤਾਂ ਠੀਕ ਹੈ, ਖੁਸ਼ ਹੈ ਹੁਣ ਤਾਂ ਸਾਲੇ। ਖਾ ਦੇਖ ਲੈ, 50 ਰੁਪਏ ਦੇ ਲਿਆਂਦੇ ਮੈਂ, ਹੁਣ ਖਾ ਨਹੀਂ ਹੋਣੇ ਤੇਤੇ ਇਹ। ਠੀਕ ਹੈ, ਉਹ ਖਾਣੇ ਸਾਰੇ ਇਹ ਆਲੂ ਇਹ ਆ ਇਹ।
ਐਨੇ ਤਾਂ ਮੈਂ ਖਾਂਦਾ।
ਖਾ ਦਿੰਦਾ, ਹੁਣ ਪਤਾ ਲੱਗ ਜੂਗਾ ਵੀ ਖਾਂਦਾ ਕਿ ਨਹੀਂ ਖਾਂਦਾ। ਉਹ ਹਾਂ, ਚਾਰ ਨਾਲ ਤਾਂ ਰੱਜ ਜਾਣਾ ਹੁਣ। ਮੈਂ ਕਿਹਾ ਚਾਰ ਨਾਲ ਰੱਜ ਜਾਣਾ ਤੈਂ। ਹੈਂ?
ਤੇਰਾ ਪਾਪਾ ਆਉਣੇ ਵਾਲਾ ਹੁਣ।
ਕਿੱਥੇ?
ਟਰੈਲਾ ਉਤਰਨ ਲੱਗਿਆ ਪਿਆ ਉਹਦੇ ਨਾਲ ਗੰਨੇ ਦਾ। ਹੋ, ਠੀਕ ਨੀ? ਬੋਲਦਾ ਕਾਹਤੇ ਨਹੀਂ ਹੁਣ? ਠੰਡ ਲੱਗੀ ਵੀ ਆ। ਹੋ, ਫੇਰ ਚੱਲ ਹੁਣ ਤੇ ਸਕੂਲ ਦੀ ਤਿਆਰੀ ਕਰ ਲੈ ਆਪਣੀ, ਹੁਣ ਸਕੂਲ ਲੱਗ ਜਾਣੇ ਹੁਣ ਤੇਰੇ। ਹੈਂ? ਕਿ ਛੁੱਟੀਆਂ ਹੋ ਗਈਆਂ ਹੋਰ?
ਹੋ ਗਿਆ, ਹੋ ਗਿਆ।
ਸੜਕ ਵੀ ਪੱਟਤੀ ਥੋੜੇ ਜਿਹਾ ਸਕੂਲ ਵਾਲੀ ਸਾਰੀ ਉਹ।
ਕਿਆ?
ਵਧੀਆ 8 ਨਾ 9 ਦਿਨ ਨਾ ਲੱਗੇ ਸਕੂਲ 'ਚ। ਉਹ ਥੋੜੇ ਵਾਲੀ ਸਕੂਲ ਦੀ ਸੜਕ ਨਹੀਂ ਜਾਂਦੀ ਜਿਹੜੀ ਉੱਥੇ ਤੇ, ਜਿੱਥੇ ਟਰੈਕਟਰ ਧੋਂਦੇ ਆ।
ਕਿਹੜੀ?
ਆਹ ਸਕੂਲ ਨੂੰ ਥੋੜੇ ਨੂੰ, ਜਿੱਥੇ ਟਰੈਕਟਰ ਧੋਂਦੇ ਆ, ਪਾਏ ਮੁੜਦੇ ਆ ਥੋੜੇ ਸਕੂਲ ਕਿੰਨੀ ਨੂੰ।
ਹਾਂ।
ਉਹ ਪੱਟਤੀ ਸਾਰੀ ਉਹ।
ਕਿਉਂ?
ਨਵੀਂ ਬਣਾਉਣ ਲੱਗੇ ਆ ਹੁਣ। ਹਾਂ, ਕਹਿੰਦੇ ਹਲੋਲਾ ਲੱਗਦਾ ਨਿਆਣਿਆਂ ਨੂੰ।
ਹਾਂ।
ਹਾਂ, ਨਿਆਣਿਆਂ ਨੂੰ ਹਲੋਲਾ ਲੱਗਦਾ ਗੱਡੀਆਂ 'ਚ, ਲੱਗਦਾ ਹੀ ਤਾਂ। ਬਸ ਫੇਰ ਸਾਫ਼ ਬਣ ਜਾਣੀ ਹੁਣ। ਠੀਕ ਹੈ? ਹਾਂ, ਖਾ ਲਾ ਫੇਰ ਫਟਾਫਟ, ਦੇਖੀਏ ਕੋਈ ਕੰਮ ਧੰਦਾ ਫਿਰ। ਠੀਕ ਨੀ? ਬਸ ਲੱਗ ਗਿਆ ਮੂੰਹ ਫੁੱਲਣ ਤਾਂ ਹੁਣ, ਹੁਣ ਨਹੀਂ ਖਾਵਣੇ ਹੋਰ। ਲੱਗੇ ਖਾਵਣੇ ਤਾਂ ਦੱਸਤੀ ਗੱਲ।
ਮੈਂ ਤਾਂ ਬਸ ਦੱਸਾਂ ਕਿਆ ਚੱਲਦਾ ਹੈ?
ਹੈਂ?
ਮੇਰੇ ਦਿਮਾਗ ਵਿੱਚ ਦੱਸਾਂ ਕਿਆ ਚੱਲਦਾ?
ਕਿਆ ਚੱਲਦਾ?
ਮੇਰੇ ਪੂਰੇ ਫਰੈਂਚ ਫਰਾਈ ਜਿਹੜੇ ਖਾ ਹੋਏ ਆ, ਮੈਂ ਖਾ ਲਏ ਨੇ।
ਬਾਕੀ ਰੱਖ ਦੇਣੇ ਹੈ?
ਨਹੀਂ, ਬਾਕੀ ਝੋਲੇ ਮਾ ਪਾ ਕੇ ਲੈ ਜਾਣੇ ਘਰ ਨੂੰ, ਮੈਂ ਬੰਦ ਬੁੰਦ ਨਹੀਂ ਪਾਣੀ।
ਠੰਡੇ ਨਹੀਂ ਹੋਣੇ। ਫਿਰ ਤੇਰੇ ਮਨ ਮਾ ਚੱਲਦਾ ਹੈ ਵੀ ਹੁਣ ਤੇ ਖਾ ਨਹੀਂ ਹੋਣੇ, ਖਾ ਨਹੀਂ ਹੋਣੇ।
ਗਾਈ ਖਾ ਗਿਆ।
ਚੱਲ ਮੈਂ ਬੈਠਾ, ਮੈਂ ਚੱਕ ਦੇਣੇ ਫੱਟੇ। ਖਾ ਲਵਾਂ ਮੈਂ ਵੀ?
ਨਹੀਂ।
ਨਾ, ਨਾ, ਖਾ ਲੈਣ ਦੇ ਮੈਨੂੰ ਯਾਰ। ਮੈਂ ਲਿਆ ਕੇ ਨੀ ਦਿੱਤੇ ਤੈਨੂੰ।
ਨਹੀਂ, ਮੈਂ ਏਦਾਂ ਨਹੀਂ ਬੋਲਦਾ, ਮੈਂ ਏਦਾਂ ਬੋਲਦਾ ਯਾਰ, ਮੈਂ ਤੇ ਖਾ ਹੋ ਗਏ, ਨਹੀਂ।
ਨਾ, ਫਿਰ ਮੈਂ ਵੀ ਖਾ ਲਵਾਂ, ਮੈਨੂੰ ਜਿਹੜੀ ਗੱਲ ਪਰ ਮੈਂ ਕਹਿੰਦਾ ਤੈਨੂੰ ਵੀ ਮੈਂ ਖਾ ਲਵਾਂ ਹੁਣ ਦੋ ਤਿੰਨ।
ਭਾਂਡੇ ਚੱਕਣੇ ਦਾ ਟਾਈਮ। ਜਦ ਇਹ ਖਤਮ ਹੋ ਗਏ।
ਹਾਂ, ਮੈਂ ਦੱਸ।
ਨਹੀਂ, ਮੇਰੀ ਗੱਲ ਤਾਂ ਸੁਣ ਲਾ।
ਹਾਂ, ਸੁਣਾ ਦੇ।
ਜਦ ਇਹ ਖਤਮ ਹੋ ਗਏ, ਜਦ ਅੱਧੇ ਰਹਿ ਗਏ, ਮੈਂ ਤੇ ਮੈਂ ਵੀਰ ਮੈਂ ਇਹਨਾਂ ਨੂੰ ਬੰਦ ਕਰਨਾ, ਝੋਲੇ ਮਾ ਪਾ ਕੇ ਲੈ ਨਿਕਲ ਜਾਣਾ। ਮੈਂ ਬੰਦ ਬੁੰਦ ਨਹੀਂ ਰੱਖਣੇ, ਜਦ ਸਾਰੇ ਖਤਮ ਹੋ ਗਏ, ਮੈਂ ਇਹਨੂੰ ਗੇਰ ਕੇ ਏਦਾਂ ਨਿਕਲ ਜਾਣਾ। ਮੈਂ ਬੰਦ ਬੁੰਦ ਨਹੀਂ ਚਕਾਣੇ।
ਮੈਂ ਖਾ ਲਵਾਂ ਕਿ ਰਹਿਣ ਦੇਵਾਂ?
ਖਾ ਲਾ।
ਹਾਂ, ਇਹ ਕਹਿ ਨਾ ਫਿਰ ਹੁਣ ਆਇਆ ਨਾ ਲੈਣ ਪਰ ਵੀ ਖਾ ਲਾ, ਤਾਂ ਹੀ ਲਿਆ ਕੇ ਦਊਂਗਾ ਗਾਹਾਂ ਨੂੰ। ਹੋ, ਤਾਂ ਹੀ ਲਿਆ ਕੇ ਦਊਂਗਾ ਪੁੱਤਰਾ। ਠੀਕ ਨੀ? ਚੱਲ ਫਿਰ, ਮੈਂ ਖਾਈਏ ਹੁਣ, ਠੰਡੇ ਹੁੰਦੇ ਆ ਫਿਰ, ਹਨਾ? ਚੱਲ ਫਿਰ।
ਸਿੱਧਾ ਜਿਹਾ ਗਰਮ ਹੁੰਦੀ ਹੈ।
ਹੁਣ ਕਿਆ ਸੋਚਦਾ ਹੈ?
ਕੁਛ ਨਹੀਂ।
ਫਿਰ ਚੱਲ ਚੱਲੀਏ ਘਰ ਨੂੰ ਹੁਣ।
ਓਏ, ਤਾਂ ਖਾਣਾ ਬਹੁਤ ਹੁੰਦਾ।
ਖਾ ਲਾ ਹੁਣ ਇੰਨੇ, ਇੰਨੇ ਹੁਣ ਕਿੰਨੇ ਖਾਣੇ ਤੈਂ? ਫਿਰ ਜ਼ਿਆਦਾ ਖਰਾਬ ਵੀ ਕਰੂੰਗੇ, ਫੇਰ ਖਾ ਲਈ। ਹੋ ਵੀ ਨਹੀਂ।
ਝੋਲਾ ਕਿੱਧਰ ਗਿਆ?
ਗੱਗੇ ਰਾਂ ਨੇ ਆ ਜਾਣਾ ਫਿਰ ਉਰੇ। ਹੈਂ? ਗੱਗੇ ਰਾਂ ਨੇ।
ਕਦ?
ਕਿਆ ਪਤਾ। ਜੇ ਉਹਨਾਂ ਨੇ ਕਿਹਾ ਵੀ ਆਹ ਕੰਮ ਕਰ, ਹੁਣ ਮੈਂ ਐਡਿਟਿੰਗ ਕਰ, ਵੀ ਆਹ ਕਰਨਾ ਪੈਣਾ ਤੈਨੂੰ, ਤੂੰ ਕਰ ਦੂੰਗਾ?
ਕਰ ਦੂੰਗਾ।
ਐਡੀਟਿੰਗ ਤੱਕ ਮੈਂ ਕਰ ਦੂੰਗਾ। ਪਹਿਲਾਂ ਆਪਾਂ ਨੂੰ ਇੱਥੇ ਤੇ ਨਿਕਾਲਣਾ ਪੈਣਾ ਹੈ।
ਕੀ ਅਸਮਾਨ ਰੱਖਣੇ ਨੂੰ?
ਖਾ ਜਾਣਾ ਹੈ।
ਨਹੀਂ, ਗੱਗੇ ਨੇ ਖਾ ਜਾਣਾ।
ਹਾਂ, ਪੂਰੇ।
ਗੱਗੇ ਨੇ ਖਾ ਜਾਣਾ। ਨਹੀਂ, ਗੱਗੇ ਨੇ ਖਾ ਜਾਣਾ। ਗੱਗੇ ਨੂੰ ਕਹ ਹੋ ਲਿਆ। ਗੱਗੇ ਨੂੰ ਕਹਿ ਕਿ ਹੋ ਲਿਆਊਗਾ ਫਿਰ ਉਹ।
ਨਹੀਂ, ਉਹਨੇ ਖਾ ਲੈਣੇ।
ਕਿਆ ਚੱਲੀਏ ਪੁੱਤ ਘਰ ਨੂੰ? ਠੰਡ ਆ ਹੁਣ, ਦੇਖ ਲੈ ਧੁੱਪ ਨਹੀਂ ਨਿਕਲੀ।
ਠੀਕ ਹੈ, ਚੱਲ।
ਇਹਨੂੰ ਪਾ ਲਿਫਾਫੇ 'ਚ। ਹੁਣ ਦੁੱਧ ਕਰਾ ਲਾ ਗਰਮ, ਠੀਕ ਹੈ? ਦੁੱਧ ਪੀਣਾ ਜਾਂ ਦੁੱਧ ਪੀ ਕੇ ਗਲਾਸ ਨਾਲ ਭਰ ਲਾ ਦੁੱਧ ਦਾ ਗਲਾਸ, ਗੈਲ ਖਾ ਲਈ ਇਹ, ਠੀਕ ਹੈ ਨਾ? ਹਾਂ, ਚੱਲ ਚੱਲੀਏ, ਉੱਠੋ, ਬਾਏ ਬਾਏ।
ਚਲੋ
ਆਹ ਤਾਂ ਚੱਕ ਖਟਿਆਈ, ਮੇਰੀ ਗੱਲ ਸੁਣ, ਖਟਿਆਈ ਕੌਣ ਚੱਕੂਗਾ?
ਬਾਈ ਜੀ, ਸਤਿ ਸ੍ਰੀ ਅਕਾਲ। ਹਾਂ, ਡੋਲ ਇਹਨੂੰ, ਡੋਲ ਡੋਲ।
ਹਾਂ, ਫੇਰ ਤਾਂ ਕਹਿਣਾ ਖਟਿਆਈ ਲੈ ਗਿਆ ਅੱਡੇ ਪਤੇ। ਇਹਨੂੰ ਤਾਂ ਡੋਲ ਦੇਣਾ ਆਪਾਂ ਨੇ। ਆਹ ਚੱਕ ਲਾ, ਆਹ ਚੱਕ ਲਾ, ਆਪਣੇ ਕੋਲ ਚੱਕ ਲੈ ਇਹਨੂੰ।
ਦਾਦੂ, ਇਹਨਾਂ ਨੂੰ ਕਿਤੇ ਸੇਫ ਜਗ੍ਹਾ ਰੱਖ ਦੇ।
ਹਾਂ, ਕੀ? ਨਹੀਂ ਨਹੀਂ, ਘਰ ਲਿਆਉਂਗੇ ਪੁੱਤ, ਉਰੇ ਨਹੀਂ ਰੱਖਣੇ। ਘਰਾਂ ਨਾ ਫੇਰ ਖਾ ਲਈ ਜਾਂ ਭੁੱਖ ਲੱਗੂਗੀ।
ਇਹਨੂੰ ਨਹੀਂ, ਇਹਨੂੰ।
ਹਾਂ, ਇਹ ਤਾਂ ਮੈਂ ਸਿੱਟ ਦੇਣੀ ਉੱਧਰ, ਫੂਕ ਦੇਣੀ ਇਹ।
ਇਹ ਨਹੀਂ ਨਹੀਂ, ਇਹਨੂੰ ਖਟਿਆਈ ਨੂੰ ਨਾ ਕਿਤੇ ਹੋਰ ਰੱਖੀ, ਲੁਕੋ ਕੇ ਰੱਖੀ।
ਕੀ? ਕਾਹਤੇ ਲੁਕੋ ਕੇ ਕਾਹਤੇ ਰੱਖਣੀ ਆਪਾਂ ਨੇ ਖਟਾਈ? ਘਰਾਂ ਬਹੁਤ ਪਈ ਆਪਣੇ।
ਨਹੀਂ ਨਹੀਂ, ਕੱਲ ਰਾਤ ਜਦ ਮੈਂ ਇੱਥੇ ਤੇ ਆਣਾ ਏ।
ਹਾਂ,
ਕੱਲ ਰਾਤ ਜਦ ਮੈਂ ਕੱਲ ਦੁਪਹਿਰ, ਨਹੀਂ ਨਹੀਂ, ਦੁਪਹਿਰ ਨੂੰ।
ਫਿਰ ਇਹ ਥੋੜ੍ਹਾ ਖਾਣੀ ਆਪਾਂ ਨੇ, ਹੋਰ ਲਿਆਉਂਗੇ। ਨਹੀਂ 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 ਨਹੀਂ, ਆਪਾਂ ਹੋਰ ਲਿਆਉਂਗੇ।
ਨਹੀਂ ਨਹੀਂ ਨਹੀਂ, ਇਹ ਮੇਰੀ ਪੂਰੀ ਗੱਲ ਤਾਂ ਸੁਣ ਲੈ।
ਇਹ ਤਾਂ ਆਪਾਂ ਨੇ ਉੱਥੇ ਸਿੱਟ ਦੇਣੀ ਪੁੱਤ। ਆਹ ਦੇਖ ਵਿੱਚ ਪਈ, ਇਹਦੇ ਵਿੱਚ ਪਈ ਲਿਫਾਫੇ ਦੇ।
ਨਹੀਂ, ਮੇਰੀ ਪੂਰੀ ਗੱਲ ਤਾਂ ਸੁਣ ਲਾ।
ਹਾਂ
ਇਹ ਜਿਹੜੀ ਖਟਿਆਈ ਆ, ਸਮਝ ਲਾ, ਇਹਨੂੰ ਕਿਤੇ ਸੇਫ ਜਗ੍ਹਾ ਰੱਖਣਾ, ਦੱਸਾਂ ਕਿਉਂ?
ਹਾਂ ਹਾਂ, ਹਾਂ,
ਮੇਰੇ ਖੇਲਣੇ ਦਾ ਕੰਮ ਆਊਗੀ।
ਪਲੇਟ, ਪਲੇਟਾਂ ਹੋਰ ਪਈਆਂ ਬਹੁਤ।
ਹਾਂ, ਮੈਂ ਪਲੇਅਰ ਨਹੀਂ, ਸਾਫ।
ਲੈ ਸੌਸ ਨਾ ਖੇਲਣਾ ਤੇ।
ਉਹ ਦਾਦੂ ਨਹੀਂ, ਜਦ ਮੈਂ ਇੱਕ ਬੜਾ ਜਿਹਾ ਟਾਵਰ ਬਣਾ ਤਾ, ਉਹਦੇ ਅੰਦਰ ਛੇਦ ਕਰਤਾ, ਉਹ ਬੋਲ ਕਹਿਣ ਬਣ ਜਾਊਗਾ। ਉਹਦੇ ਵਾਸਤੇ ਲਾਲ ਖਟਿਆਈ ਵਰਗਾ ਲਿਕੁਇਡ ਨਿਕਲਦਾ, ਉਹ ਪਾ ਦੇਣਾ ਮੈਂ।
ਠੀਕ ਹੈ ਠੀਕ ਹੈ, ਚੱਲ ਚੱਲੀਏ, ਬੈਠ ਮੋਟਰਸਾਈਕਲ 'ਤੇ ਬੈਠ।
ਲੁਕੋ ਕੇ ਰੱਖ, ਲੁਕੋ ਕੇ, ਲੁਕੋ ਕੇ ਰੱਖ, ਰੱਖ, ਲੁਕੋ ਕੇ ਰੱਖ, ਰੱਖ।
ਹਾਂ, ਨਾ ਲੁਕੋ ਕੇ ਹੀ ਰੱਖਣੀ। ਨਾ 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 ਨਾ, ਆਹ ਰੱਖਤੀ ਮੈਂ, ਆਹ ਰੱਖਤੀ ਉਰੇ, ਬਸ ਠੀਕ ਹੈ ਨਾ?
ਹਾਂ, ਨਹੀਂ ਨਹੀਂ, ਤੂੰ ਜਦ ਥੱਲੇ ਰੱਖ।
ਹਾਂ, ਨਾ ਨਾ, ਪਈ ਰਹਿਣ ਦੇ ਉੱਪਰ, ਥੱਲੇ ਤਾਂ ਬਿੱਲੀਆਂ ਨੇ ਚੱਕ ਦੇਣੀ ਇਹ। ਤੈਂ ਕਿਹੜੇ ਖਾਣੀ ਹੈ ਨਾਲੇ ਹੁਣ ਤੇ ਖੇਲਣਾ ਹੀ ਹੈ।
ਆ ਗੱਗਾ ਏ,
ਪਲੇਟਾਂ ਹੋਰ ਪਈਆਂ, ਹੋ ਪਲੇਟਾਂ ਹੋਰ ਪਈਆਂ।
ਗੱਗਾ ਨੀ, ਗੱਗਾ ਨੀ, ਗੱਗਾ ਨੀ ਹੈਗਾ, ਉਹਨੇ ਚੱਟ ਕਰ ਜਾਣੀ
ਚੱਲੀਏ ਘਰ ਨੂੰ ਹੁਣ ਪੁੱਤ? ਹਾਂ, ਚੱਟ ਕਰ ਦੇਣੀ। ਉਹ ਉਹਦੇ ਲਿਫਾਫਾ ਭਰ ਕੇ ਰੱਖਿਆ ਹੋਇਆ ਮੈਂ ਖਟਾਈ ਦਾ। ਉਹ ਦੇਖ, ਆਹ ਲੜਕਦਾ ਦਿਖਦਾ, ਆਹ ਜਿਹੜਾ ਚਿੱਟਾ ਜਿਹਾ ਪਿਆ ਵਾ, ਉਹ ਭਰ ਕੇ ਰੱਖਿਆ ਹੋਇਆ ਇਹਨ।
ਖਟਿਆਈ ਦਾ।
ਹਾਂ,
ਉਹਦੇ ਤੇ ਖਟਿਆਈ ਤੂੰ ਦੇ ਦੇਣੀ ਹੋਣੀ।
ਆਹੋ, ਚੱਲੀਏ, ਚੱਲ।
ਚੱਲ।